ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਤੁਹਾਡੇ ਵਾਸਤੇ ਮੈਂ ਕੁਝ ਪੰਜਾਬ ਦੇ ਵਿੱਚ ਹੁਣ ਦੋ ਤਿੰਨ ਭਰਤੀਆਂ ਆਈਆਂ ਗੀਆਂ, ਠੀਕ ਹੈ ਜੀ। ਪੰਜਾਬ ਦੇ ਵਿੱਚ ਦੋ ਤੋਂ ਤਿੰਨ ਭਰਤੀਆਂ ਆਈਆਂ ਗੀਆਂ, ਜਿਹਦੇ ਬਾਰੇ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦੱਸੂਗਾ ਰਾਜੇ। ਦੇਖੋ, ਮੈਂ ਤਾਂ ਕਰਕੇ ਵੀਡੀਓ ਥੋੜ੍ਹੀ ਲੇਟ ਆਇਆ ਕਿਉਂਕਿ ਦੋ ਭਰਤੀਆਂ ਗੀਆਂ, ਦੋਨਾਂ ਬਾਰੇ ਰਾਜੇ ਤੁਹਾਨੂੰ ਮੈਂ ਦੱਸਾਂ ਵੀਡੀਓ ਦੇ ਵਿੱਚ ਕੀ ਕੁਆਲੀਫਿਕੇਸ਼ਨ ਰਹਿਣ ਵਾਲੀ ਹੈ, ਦੋਨਾਂ ਦੇ ਵਿੱਚ ਕਿਹੜੇ ਕੈਂਡੀਡੇਟ ਭਰ ਸਕਦੇ ਆ। ਕਾਰਨ ਇਹ ਹੁੰਦਾ ਰਾਜੇ, ਤੁਹਾਨੂੰ ਸਹੀ ਇਨਫੋਰਮੇਸ਼ਨ ਨਹੀਂ ਦਿੱਤੀ ਜਾਂਦੀ। ਕਈ ਵਾਰੀ ਕੀ ਕਰ ਦਿੱਤੇ ਜਾਂਦੇ, ਤੁਹਾਨੂੰ ਦੱਸ ਦਿੱਤਾ ਜਾਂਦਾ ਭਾਈ ਦਸਵੀਂ ਬੇਸ 'ਤੇ ਪੋਸਟ ਆ ਗਈ, ਭਰ ਦਿਓ, ਠੀਕ ਹੈ। ਪਰ ਜਦੋਂ ਆਪਾਂ ਵਿੱਚ ਜਾਂਦੇ ਹਾਂ ਵੀਡੀਓ ਦੇ, ਵੀਡੀਓ ਦੇ ਵਿੱਚ ਜਾ ਕੇ ਵੀ ਸਾਨੂੰ ਕੁਝ ਚੀਜ਼ਾਂ ਦਾ ਪਤਾ ਨਹੀਂ ਲੱਗਦਾ। ਕਈ ਵਾਰੀ ਆਪਾਂ ਆਪਦੀ ਹਜ਼ਾਰ ਰੁਪਈਆ ਫੀਸ ਵੀ ਕਟਵਾ ਲੈਂਦੇ ਹਾਂ ਅਤੇ ਕੁਛ ਮਿਲਦਾ ਵੀ ਨਹੀਂ ਆਪਾਂ ਨੂੰ ਉਹਦੇ 'ਚੋਂ, ਠੀਕ ਹੈ। ਤਾਂ ਕਰਕੇ ਜਦੋਂ ਕੋਈ ਵੀ ਪੋਸਟ ਭਰਨੀ ਹੁੰਦੀ ਹੈ, ਇੱਕ ਵਾਰੀ ਆਪਣੇ ਚੈਨਲ ਨੂੰ ਰਾਜੇ ਸਬਸਕ੍ਰਾਈਬ ਕਰਕੇ ਜ਼ਰੂਰ ਰੱਖ ਲਓ, ਕਿਉਂਕਿ ਆਪਾਂ ਅੱਜ ਤੱਕ ਆਪਦੇ ਚੈਨਲ 'ਤੇ ਕਦੇ ਵੀ ਕੋਈ ਫੇਕ ਅਪਡੇਟ ਨਹੀਂ ਪਾਈ, ਕਦੇ ਵੀ ਵਿਊ ਵਾਸਤੇ ਕੋਈ ਇਹੋ ਜਿਹੀ ਚੀਜ਼ ਨਹੀਂ ਪਾਈ ਜਿਹਦੇ ਕਰਕੇ ਕੈਂਡੀਡੇਟ ਨੂੰ ਆਪਣੇ ਚੈਨਲ ਤੋਂ ਨਿਰਾਸ਼ ਹੋ ਕੇ ਮੁੜਨਾ ਪਵੇ, ਠੀਕ ਹੈ ਜੀ। ਤਾਂ ਕਰਕੇ ਜਿਹੜੀ ਚੀਜ਼ ਮੈਂ ਰਾਜੇ ਮੈਂ ਪਾਉਣਾ ਹੁੰਦਾ, ਉਹ ਬਿਲਕੁਲ ਐਕੂਰੇਟ ਹੁੰਦੀ ਹੈ। ਸਾਰੇ ਕਾਸੇ ਤੋਂ ਨਾਪ ਤੋਲ ਕੇ ਪਤਾ ਕਰਕੇ ਫਿਰ ਹੀ ਤੁਹਾਡੇ ਤੱਕ ਉਹ ਵੀਡੀਓ ਲੈ ਕੇ ਆਈ ਦੀ ਹੈ, ਠੀਕ ਹੈ ਜੀ। ਇਹ ਨਹੀਂ ਹੈਗਾ ਕਿ ਨੋਟੀਫਿਕੇਸ਼ਨ ਆਈ ਨੂੰ ਦੋ ਮਿੰਟ ਹੋਏ ਹੁੰਦੇ ਆ, ਪਤਾ ਹੁੰਦਾ ਨਹੀਂ ਕੁਛ ਵਿੱਚ ਕੀ ਹੈ, ਕਿਹੜਾ ਬਸ ਆਪਦਾ ਔਨਲਾਈਨ ਹੋ ਜਾਏਗੀ, ਠੀਕ ਹੈ ਜੀ। ਚਲੋ ਹੁਣ ਆ ਜਿਹੜੀਆਂ ਪੰਜਾਬ ਦੇ ਵਿੱਚ ਦੋ ਭਰਤੀਆਂ ਨਿਕਲੀਆਂ, ਦੋਨਾਂ ਬਾਰੇ ਮੈਂ ਤੁਹਾਡੇ ਨਾਲ ਡਿਸਕਸ਼ਨ ਕਰੂੰਗਾ। ਡਿਸਕਸ਼ਨ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਰਾਜੇ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖ ਲਿਓ, ਠੀਕ ਹੈ ਜੀ। ਦੂਸਰੀ ਗੱਲ ਰਾਜੇ ਕਿ ਆਪਣੇ ਇਹ ਜੇ ਕੋਈ ਕੈਂਡੀਡੇਟ ਪੰਜਾਬ ਪੁਲਿਸ ਦੋ ਹਜ਼ਾਰ ਚੌਵੀ ਦੀ ਤਿਆਰੀ, B D O, Punjab patwari, senior assistant, Punjab and Haryana High Court driver and all Punjab exam, all clerk exam, ਇਹਨਾਂ ਸਾਰੇ ਪੇਪਰਾਂ ਦੀ ਤਿਆਰੀ ਕਰਨਾ ਚਾਹੁੰਦਾ ਰਾਜੇ, ਉਹ ਆਪਣੀ ਐਪ ਡਾਊਨਲੋਡ ਕਰ ਸਕਦਾ ਤੁਸੀਂ ਪਲੇ ਸਟੋਰ ਤੋਂ ਦੀਪ ਭੁੱਲਰ ਐਜੂਕੇਸ਼ਨ ਆ। ਜਿੰਨਾ ਬੱਚਿਆਂ ਕੋਲੇ ਆਈਫੋਨ ਆ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ। ਕਲਾਸ ਪਲੱਸ ਵਾਲੇ ਇੱਕ ਕੋਡ ਵੀ ਫਿਲ ਕਰਨਾ ਹੈ ਡਬਲ ਐਕਸ ਰੈਮ। ਜੇਕਰ ਕਿਸੇ ਕੈਂਡੀਡੇਟ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਆਹ ਨੰਬਰ 'ਤੇ ਕਾਲ ਵੀ ਕਰ ਸਕਦੇ ਹੋ। ਇਸ ਕੋਰਸ ਦੇ ਵਿੱਚ ਰਾਜੇ ਤੁਹਾਨੂੰ ਕੀ ਕੁਝ ਮਿਲੂਗਾ, ਉਹ ਵੀ ਤੁਹਾਨੂੰ ਦੱਸਦਾ। ਇਹਦੇ ਵਿੱਚ ਤੁਹਾਨੂੰ ਇੰਗਲਿਸ਼ ਅਤੇ ਪੰਜਾਬੀ ਦੋਨੇ ਲੈਂਗੁਏਜ ਦੇ ਵਿੱਚ ਤੁਹਾਨੂੰ ਲੈਕਚਰ ਮਿਲਣਗੇ, ਲੈਕਚਰ। ਅਤੇ ਜਿਹੜੇ ਰਾਜੇ ਲੈਕਚਰ ਮਿਲਣਗੇ, ਇਹਨਾਂ ਦੇ ਨਾਲ ਤੁਹਾਨੂੰ ਨਾਲ ਹੀ ਨਾਲ ਇਹਨਾਂ ਵੀਡੀਓ ਦੇ ਨਾਲ ਪੀ ਡੀ ਐਫ ਮਿਲ ਜਾਣਗੇ। ਕਈ ਵਾਰੀ ਤੁਹਾਡੇ ਕੋਲੇ ਵਾਰੀ ਵਾਰੀ ਵੀਡੀਓ ਦੇਖਣਾ ਟਾਈਮ ਨਹੀਂ ਹੁੰਦਾ, ਤੁਸੀਂ ਸੇਮ ਟੂ ਸੇਮ ਤੁਹਾਨੂੰ ਪੀ ਡੀ ਐਫ ਵੀ ਨਾਲ ਦੇ ਨਾਲ ਪ੍ਰੋਵਾਈਡ ਕਰਵਾਏ ਜਾਂਦੇ ਆ। ਸਾਰੀਆਂ ਕਲਾਸਾਂ ਰਾਜੇ ਤੁਹਾਡੀਆਂ ਜ਼ੀਰੋ ਲੈਵਲ ਤੋਂ ਹੋਣਗੀਆਂ। ਜਿਹੜੇ ਤੁਹਾਡੇ ਲੈਕਚਰ ਲਾਏ ਜਾਂਦੇ ਆ ਰਾਜੇ, ਉਹਨਾਂ ਦਾ ਨਾਲ ਡਾਊਟ ਸੈਸ਼ਨ ਵੀ ਰੱਖਿਆ ਜਾਂਦਾ ਗਾ ਅਤੇ ਆਲ ਸਬਜੈਕਟ ਕਰਵਾਏ ਜਾਂਦੇ ਆ ਰਾਜੇ, ਠੀਕ ਹੈ ਜੀ। ਕਹਿਣ ਦਾ ਮਤਲਬ ਕਿ ਰਾਜੇ ਤੁਹਾਨੂੰ ਕੋਈ ਬੁੱਕ ਲੈਣ ਦੀ ਲੋੜ ਨਹੀਂ, ਕੁਛ ਲੈਣ ਦੀ ਲੋੜ ਨਹੀਂ। ਜਿਹੜਾ ਕੁਛ ਮੈਂ ਕਰਵਾਊਂਗਾ ਰਾਜੇ, ਉਹ ਤੁਹਾਨੂੰ ਉਹਦਾ ਕੰਟੈਂਟ ਦੀ ਜ਼ਿੰਮੇਵਾਰੀ ਸਾਡੀ ਹੋਊਗੀ, ਪੜ੍ਹਨ ਦੀ ਜ਼ਿੰਮੇਵਾਰੀ ਇਕੱਲੀ ਤੁਹਾਡੀ ਹੋਊਗੀ। ਜਿਹੜੀ ਫੀਸ ਹੈ ਰਾਜੇ, ਉਹ ਵੀ ਆਫਲਾਈਨ ਕਲਾਸਾਂ ਦੇ ਮੁਕਾਬਲੇ ਪੰਜ ਕੁ ਪਰਸੈਂਟ ਫੀਸ ਹੁੰਦੀ ਹੈ ਆਪਣੀ, ਠੀਕ ਹੈ ਜੀ, ਜਿਹਦੇ 'ਚ ਤੁਹਾਨੂੰ ਸਾਰਾ ਕੁਛ ਏ ਟੂ ਜ਼ੈਡ ਪ੍ਰੋਵਾਈਡ ਕਰਵਾਇਆ ਜਾਂਦਾ ਗਾ, ਠੀਕ ਹੈ ਰਾਜੇ। ਅਤੇ ਇਹ ਕਰ ਸਕਦੇ ਹੋ ਰਾਜੇ। ਇੱਕ ਵਾਰੀ ਜਦੋਂ ਤੁਸੀਂ ਕੋਈ ਕਿਸੇ ਵੀ ਬੈਚ ਦੇ ਵਿੱਚ ਐਂਟਰ ਕਰਦੇ ਹੋ ਨਾ ਰਾਜੇ, ਅੱਗੇ ਤੁਹਾਨੂੰ ਇੱਕ ਵਿਊ ਆਲ ਦੀ ਆਪਸ਼ਨ ਮਿਲਦੀ ਹੁੰਦੀ ਹੈ, ਵਿਊ ਆਲ ਦੀ, ਉਹਦੇ 'ਤੇ ਵੈਲਿਡਿਟੀ ਜ਼ਰੂਰ ਚੈੱਕ ਕਰ ਲਿਓ, ਕਿਉਂਕਿ ਰਾਜੇ ਆਹ ਕਈ ਬੈਚਾਂ 'ਤੇ ਰਾਜੇ ਆਫਰ ਚੱਲ ਰਿਹਾ ਹੈਗਾ, ਇੱਕ ਵਾਰੀ ਜੁਆਇਨ ਜ਼ਰੂਰ ਕਰਿਓ, ਠੀਕ ਹੈ। ਚਲੋ ਹੁਣ ਰਾਜੇ, ਜਿਹੜੀ ਸਭ ਤੋਂ ਪਹਿਲਾਂ ਮੈਂ ਭਰਤੀ ਦੀ ਗੱਲ ਕਰਨ ਜਾ ਰਿਹਾ, ਇਹ ਪੋਸਟ ਜਿਹੜੀ ਆਈ ਹੈ, ਇਹ ਆਈ ਹੈਗੀ ਅਸਿਸਟੈਂਟ ਲਾਈਨਮੈਨ ਦੀ। ਜਿਹੜੀ ਪੋਸਟ ਨੂੰ ਪਹਿਲਾਂ ਐਲ ਐਮ ਕਿਹਾ ਜਾਂਦਾ ਸੀ, ਲਾਈਨਮੈਨ, ਉਹ ਪੋਸਟ ਨੂੰ ਛੋਟਾ ਬਣਾ ਕਰਕੇ ਇਹਨਾਂ ਨੇ ਏ ਐਲ ਐਮ ਦੀ ਪੋਸਟ ਕਰਤੀ ਸੀ। ਏ ਐਲ ਐਮ ਦਾ ਮਤਲਬ ਹੈਗਾ ਅਸਿਸਟੈਂਟ ਲਾਈਨਮੈਨ, ਠੀਕ ਹੈ ਜੀ। ਇਹਦੀਆਂ ਰਾਜੇ ਪੰਜਾਬ ਸਰਕਾਰ ਵੱਲੋਂ ਪੱਚੀ ਸੌ ਵੈਕੈਂਸੀਆਂ ਕੱਢੀਆਂ ਗਈਆਂ ਹੈਗੀਆਂ, ਜਿਹਦੀ ਭਰਤੀ ਪੀ ਐਸ ਪੀ ਸੀ ਐਲ ਕਰਵਾ ਰਿਹਾ ਹੈਗਾ। ਹੁਣ ਰਾਜੇ ਬਹੁਤ ਬੱਚੇ ਕੀ ਕਰਦੇ ਆ, ਦੇਖੋ ਆਹ ਤੁਹਾਨੂੰ ਇਹਨਾਂ ਨੇ ਲਿਖ ਦਿੰਦੇ ਆ, ਕੀ ਕਰਦੇ, ਇਸ ਤਰ੍ਹਾਂ ਲਿਖ ਦਿੰਦੇ ਕਿ ਦਸਵੀਂ ਵਾਲੇ ਕੈਂਡੀਡੇਟ ਵੀ ਰਾਜੇ ਇਹ 'ਚ ਅਪਲਾਈ ਕਰ ਸਕਦੇ ਆ ਤੇ I T I ਵਾਲੇ ਕੈਂਡੀਡੇਟ ਵੀ ਇਹ 'ਚ ਅਪਲਾਈ ਕਰ ਸਕਦੇ ਆ। ਇਹ ਚੀਜ਼ਾਂ ਆਪਾਂ ਆਮ ਤੌਰ ਤੇ ਸੁਣਦੇ ਆ, ਪਰ ਰਾਜੇ ਇਹ ਸੱਚ ਨਹੀਂ ਹੈਗਾ। ਅਸਲ ਦੇ ਵਿੱਚ ਰਾਜੇ ਜਿਹੜੇ ਕੈਂਡੀਡੇਟ ਨੇ ਦਸਵੀਂ ਕੀਤੀ ਹੋਈ ਹੈ ਤੇ I T I ਕਰੀ ਹੋਈ ਹੈ, ਉਹ ਲਾਜ਼ਮੀ ਨਹੀਂ ਹੈਗਾ। ਇਹਦੇ ਨਾਲ ਤੁਹਾਨੂੰ ਅਪ੍ਰੈਂਟਿਸਸ਼ਿਪ ਵੀ ਜ਼ਰੂਰੀ ਹੈ ਰਾਜੇ, ਅਪ੍ਰੈਂਟਿਸਸ਼ਿਪ, ਠੀਕ ਹੈ ਜੀ। ਜੇਕਰ ਤੁਹਾਡੇ ਕੋਲੇ ਦਸਵੀਂ ਪਾਸ ਕੀਤੀ ਹੋਈ ਹੈ, ਨਾਲ ਤੁਸੀਂ I T I ਕਰੀ ਹੋਈ ਹੈ, ਜੇ ਤੁਹਾਡੇ ਕੋਲੇ ਇਸ ਤੋਂ ਬਾਅਦ ਅਪ੍ਰੈਂਟਿਸਸ਼ਿਪ ਦਾ ਤੁਹਾਡੇ ਕੋਲੇ ਸਰਟੀਫਿਕੇਟ ਹੈਗਾ ਗਾ, ਅਪ੍ਰੈਂਟਿਸਸ਼ਿਪ ਦੀ ਸ਼ਾਇਦ ਚਾਰ ਤੋਂ ਪੰਜ ਸਾਲ ਦੀ ਵੈਲਿਡਿਟੀ ਹੁੰਦੀ ਹੈਗੀ, ਜਿਹੜੀ ਤੁਹਾਡੀ ਟ੍ਰੇਨਿੰਗ ਲੱਗਦੀ ਹੈ ਇੱਕ, ਉਹ ਤੁਹਾਡੇ ਕੋਲੇ ਹੋਣੀ ਲਾਜ਼ਮੀ ਹੈ। ਫਿਰ ਜਾ ਕੇ ਤੁਸੀਂ ਰਾਜੇ ਇਹ ਅਸਿਸਟੈਂਟ ਲਾਈਨਮੈਨ ਦਾ ਜਿਹੜਾ ਫਾਰਮ ਹੈਗਾ ਉਹ ਅਪਲਾਈ ਕਰ ਸਕਦੇ ਹੋ, ਠੀਕ ਹੈ ਰਾਜੇ। ਜਿਹੜਾ ਰਾਜੇ ਦਾ ਡਿਟੇਲ ਵਾਲਾ ਨੋਟੀਫਿਕੇਸ਼ਨ ਹੈ, ਫੁੱਲ ਡਿਟੇਲ ਦੇ ਵਿੱਚ ਜਿਹੜਾ ਆਉਣਾ ਗਾ, ਉਹ ਆਉਣਾ ਛੱਬੀ ਦਸੰਬਰ ਨੂੰ, ਠੀਕ ਹੈ ਜੀ। ਤਾਂ ਕਰਕੇ ਮੈਂ ਤੁਹਾਨੂੰ ਤਾਂ ਦੱਸਿਆ ਕਿ ਦਸਵੀਂ ਤੇ I T I ਵਾਲੇ ਇਕੱਲੇ ਫਾਰਮ ਨਹੀਂ ਭਰ ਸਕਦੇ ਰਾਜੇ, ਤੁਹਾਡੇ ਕੋਲੇ ਨਾਲ ਅਪ੍ਰੈਂਟਿਸਸ਼ਿਪ ਟ੍ਰੇਨਿੰਗ ਦਾ ਜਿਹੜਾ ਸਰਟੀਫਿਕੇਟ ਆ ਉਹ ਵੀ ਹੋਣਾ ਲਾਜ਼ਮੀ ਹੈ, ਫਿਰ ਤੁਸੀਂ ਅਪਲਾਈ ਇਹਦੇ ਵਿੱਚ ਕਰ ਸਕਦੇ ਹੋ। ਇੱਕ ਤਾਂ ਪੋਸਟ ਇਹ ਹੈ। ਹੁਣ ਚੱਲਦੇ ਆਪਾਂ ਦੂਜੀ ਪੋਸਟ ਜਿਹੜੀ ਪੰਜਾਬ ਦੇ ਵਿੱਚ ਇੱਕ ਆਈ। ਜਿਹੜੀ ਰਾਜੇ ਦੂਸਰੀ ਵੈਕੈਂਸੀ ਆਈ ਹੈ, ਇਹ ਆਈ ਹੈ ਆਪਣੇ ਇਹ ਕਾਲਜ ਦੇ ਵਿੱਚ, ਤਿੰਨ ਕਾਲਜ ਆ ਰਾਜੇ ਜਿਨ੍ਹਾਂ ਦੇ ਵਿੱਚ ਵੈਕੈਂਸੀ ਆਈ ਹੈ, ਦਾ ਮਹਾਰਾਜਾ ਭੁਪਿੰਦਰ ਸਿੰਘ ਸਪੋਰਟਸ ਯੂਨੀਵਰਸਿਟੀ ਪਟਿਆਲਾ, ਇਹ ਵੀ ਪਟਿਆਲਾ, ਤੇ ਇੱਕ ਤੀਸਰੇ ਨੰਬਰ ਤੇ Government Arts and Sports College Jalandhar, ਹੈ ਨਾ, ਇਹਨਾਂ ਦੇ ਵਿੱਚ ਆਈ ਹੈ ਰਾਜੇ, ਇਹ ਤੁਸੀਂ ਦੇਖ ਸਕਦੇ ਹੋ। ਤੇ ਜਿਹੜਾ ਇਹ ਕਾਲਜ ਹੈ ਰਾਜੇ, ਇਹਦੇ 'ਚ ਜਿਹੜੀ ਵੈਕੈਂਸੀ ਆਈ ਹੈ, ਇਹ ਰਜਿਸਟਰ ਦੀ ਤੇ ਸੁਪਰੀਡੈਂਟੈਂਟ ਦੀ। ਇਹਦੇ ਵਿੱਚ ਰਾਜੇ superintendent, staff nurse, lab attendant, hostel warden, library register, ਇਹਦੇ ਵਿੱਚ ਰਾਜੇ assistant professor, sports coach hockey, ਇਹਨਾਂ ਦੀ ਵੈਕੈਂਸੀ ਆਈ ਹੈ। ਤੁਸੀਂ ਦੇਖ ਸਕਦੇ ਹੋ ਰਾਜੇ, ਜ਼ਿਆਦਾ ਵੈਕੈਂਸੀਆਂ ਤਾਂ ਹੈ ਨਹੀਂ, ਤੇ ਆਹ ਤੁਸੀਂ ਦੇਖ ਸਕਦੇ ਹੋ ਰਾਜੇ। ਤੇ ਜਿਹੜਾ ਕੋਈ ਬੱਚਾ ਕਹਿੰਦਾ ਜੀ ਇੱਥੇ ਜਨਰਲ ਦੀ ਵੈਕੈਂਸੀ ਹੈ ਇਕੱਲੀ, ਸਾਡੀ ਐਸ ਸੀ ਬੀ ਸੀ ਦੀ ਹੈ ਨਹੀਂ, ਰਾਜੇ ਸਾਰੀ ਅਪਲਾਈ ਕਰ ਸਕਦੇ ਹੁੰਦੇ ਜਨਰਲ ਦੇ ਵਿੱਚ, ਠੀਕ ਹੈ ਜੀ। ਆਹ ਰਾਜੇ ਦਾ ਉਹ ਹੈਗਾ, ਠੀਕ ਹੈ ਜੀ, ਗਿਆਰਾਂ ਤਰੀਕ ਬਾਰ੍ਹਵੇਂ ਮਹੀਨੇ ਤੋਂ ਇਹ ਸ਼ੁਰੂ ਹੈਗੇ ਤੇ ਅੱਜ ਇਕੱਤੀ ਨੂੰ ਇਹਦੀ ਲਾਸਟ ਡੇਟ ਹੈਗੀ, ਠੀਕ ਹੈ ਜੀ। ਤੇ ਆਹ ਕੁਆਲੀਫਿਕੇਸ਼ਨ ਦੇਖ ਸਕਦੇ ਹੋ ਰਾਜੇ ਤੁਸੀਂ, ਜਿਹੜੀ ਮਹਾਰਾਜਾ ਭੁਪਿੰਦਰ ਯੂਨੀਵਰਸਿਟੀ ਦੇ ਵਿੱਚ, ਇਹ 'ਚ ਤੁਸੀਂ ਦੇਖ ਸਕਦੇ ਹੋ ਮਾਸਟਰ ਡਿਗਰੀ ਚਾਹੀਦੀ ਹੈ ਤੇ ਪੰਦਰਾਂ ਸਾਲ ਦਾ ਐਕਸਪੀਰੀਅੰਸ ਰਾਜੇ। ਦੇਖਦੇ ਜਾਇਓ ਤੁਸੀਂ, ਜਿਹੜੀ ਇੰਪੋਰਟੈਂਟ ਜਿਹੜੀ ਜਿੱਥੇ ਦੀ ਮਤਲਬ ਉਹ ਪੋਸਟ ਹੋਊਗੀ ਜਿਹਦੇ 'ਚ ਸਾਰੇ ਅਪਲਾਈ ਕਰ ਸਕਦੇ ਹੋ, ਤੁਹਾਨੂੰ ਮੈਂ ਦਿਖਾ ਦੂੰਗਾ, ਠੀਕ ਹੈ ਜੀ। ਸਟਾਫ ਨਰਸ ਵਾਲੇ ਬੱਚੇ ਵੀ ਦੇਖ ਲਿਓ, ਤੁਹਾਨੂੰ ਕਿਹੜੇ ਕੋਰਸ ਦੀ ਲੋੜ ਹੈ ਇਹਦੇ ਵਿੱਚ, ਠੀਕ ਹੈ ਜੀ। ਲੈਬ ਅਟੈਂਡੈਂਟ ਵਾਸਤੇ ਤੁਹਾਡੇ ਕੋਲ ਪਲੱਸ ਟੂ ਤੇ ਡਿਪਲੋਮਾ ਜ਼ਰੂਰੀ ਹੈ ਲੈਬੋਰਟਰੀ ਦਾ। ਤੇ ਇਸ ਤੋਂ ਬਾਅਦ ਰਾਜੇ ਲਾਇਬ੍ਰੇਰੀ ਵਾਸਤੇ ਤੁਹਾਡੇ ਕੋਲ ਪਲੱਸ ਟੂ ਹੋਣੀ ਜ਼ਰੂਰੀ ਹੈ ਤੇ ਘੱਟੋ ਘੱਟ ਦੋ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ। ਤੇ ਇਸ ਤੋਂ ਬਾਅਦ ਰਾਜੇ ਆਹ ਵੀ ਤੁਸੀਂ ਦੇਖ ਸਕਦੇ ਹੋ, ਹੋਸਟਲ ਵਾਰਡਨ ਦੇ ਵਿੱਚ ਬੁਆਏ ਹੋਸਟਲ ਮੇਲ ਦੀ ਲੋੜ ਹੈਗੀ, ਠੀਕ ਹੈ ਜੀ। ਇਹਦੇ ਵਿੱਚ ਤੁਹਾਡੇ ਕੋਲੇ ਹੋਮ ਸਾਇੰਸ ਦਾ, ਹੋਟਲ ਮੈਨੇਜਮੈਂਟ ਦੀ ਹੋਣੀ ਜ਼ਰੂਰੀ ਹੈਗੀ। ਇਸ ਤੋਂ ਬਾਅਦ ਆਹ ਤੁਸੀਂ ਦੇਖ ਸਕਦੇ ਹੋ ਤੁਹਾਡੇ ਕੋਲੇ ਪਚਵੰਜਾ ਪਰਸੈਂਟ ਨੰਬਰ ਹੋਣੇ ਲਾਜ਼ਮੀ ਹੈ। ਫਿਜ਼ੀਕਲ ਐਜੂਕੇਸ਼ਨ ਦੇ ਵਿੱਚ ਆ, ਸਪੋਰਟਸ ਹਾਕੀ ਦੀ ਹੈ, ਠੀਕ ਹੈ ਰਾਜੇ। ਤੇ ਫਿਲਹਾਲ ਇਹ ਪੋਸਟਾਂ ਆਈਆਂ ਹੋਈਆਂ ਰਾਜੇ, ਤੁਸੀਂ ਦੇਖ ਸਕਦੇ ਹੋ। ਨੋਟੀਫਿਕੇਸ਼ਨ ਤੁਹਾਨੂੰ ਮੈਂ ਟੈਲੀਗ੍ਰਾਮ ਦੇ ਵਿੱਚ ਆਪਣੇ ਸੈਂਡ ਕਰ ਦੂੰਗਾ, ਉੱਥੇ ਤੁਸੀਂ ਸਾਰਾ ਕੁਝ ਦੇਖ ਸਕਦੇ ਹੋ। ਫੀਸ ਇਹਨਾਂ ਦੀ ਰਾਜੇ, ਠੀਕ ਹੈ ਜੀ। ਤੇ ਤਾਂ ਕਰਕੇ ਮੈਂ ਇੱਕ ਵੀਡੀਓ ਦੇ ਵਿੱਚ ਤਾਂ ਕਵਰ ਕੀਤੀਆਂ ਚੀਜ਼ਾਂ ਕਿ ਕਈ ਵਾਰੀ ਬੱਚੇ ਵਾਰੀ-ਵਾਰੀ ਵੀਡੀਓ ਬਣਾਉਣ ਨਾਲ ਬੱਚਾ ਉਲਝ ਜਾਂਦਾ ਹੈਗਾ, ਠੀਕ ਹੈ ਜੀ। ਤੇ ਬਾਕੀ ਜੇ ਕੋਈ ਹੋਰ ਵੀ ਪੰਜਾਬ ਦੇ ਵਿੱਚ ਜਦੋਂ ਵੀ ਕੋਈ ਪੋਸਟ ਆਊਗੀ, ਤੁਹਾਨੂੰ ਦੱਸ ਦੂੰਗਾ, ਤੇ ਜਿਹੜੀਆਂ ਪੰਜਾਬ ਦੇ ਵਿੱਚ ਹਜੇ ਆਉਣ ਵਾਲੀਆਂ ਪੋਸਟਾਂ, ਉਹਦੀ ਵੀ ਤੁਹਾਨੂੰ ਮੈਂ ਡਿਟੇਲ ਵੀਡੀਓ ਬਣਾ ਕੇ ਦਿਖਾ ਦੂੰਗਾ, ਠੀਕ ਹੈ ਜੀ। ਧੰਨਵਾਦ।